ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੇ ਅਫਸਰਾਂ ਨੂੰ ਸਨਮਾਨ ਕਰਨ ਵਾਲੀ ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੇ ਅਫਸਰਾਂ ਨੂੰ ਸਨਮਾਨ ਕਰਨ ਵਾਲੀ ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੇ ਅਫਸਰਾਂ ਨੂੰ ਸਨਮਾਨ ਕਰਨ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਘਰਸ਼ੀਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਰਿਆਣਾ ਦੀ ਬੁੱਚੜ ਸਰਕਾਰ ਮੁਰਦਾਬਾਦ।
ਚਲੋ, ਜਿੰਨਾ ਚਿਰ ਉਹ ਆਉਂਦੇ ਨੇ, ਫਿਰ ਉਸ ਤੋਂ ਬਾਅਦ ਰਣਜੀਤ ਜ਼ਿਲ੍ਹਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ। ਟਾਈਮ ਪੰਜ ਮਿੰਟ ਦੇ ਵਿੱਚ। ਵੱਖ-ਵੱਖ ਜਥੇਬੰਦੀਆਂ ਦੇ ਜੁਝਾਰੂ ਕਿਸਾਨ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਚੂਤ ਦੇ ਜੁਝਾਰ ਲੋਕ।
ਦੀ ਮੋਦੀ ਦੀ ਸਰਕਾਰ, ਆਹ ਸਰਕਾਰ ਦੀਆਂ ਕਰਤੂਤਾਂ ਦੇਖੋ ਗੁਰਮੁਖ ਪਿਆਰਿਓ, ਜਿਹੜਾ ਸਾਡੇ ਤੇ ਅੰਨ੍ਹਾ ਸਖਤ ਕੀਤਾ ਗਿਆ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਸਾਡੇ ਤੇ ਜ਼ੁਲਮ ਕੀਤਾ, ਸਾਡੇ ਹਿੰਦੁਸਤਾਨ ਦੇ ਕਿਸਾਨੀ ਲੋਕਾਂ ਤੇ, ਗੁਰਮੁਖ ਪਿਆਰਿਓ, ਜਿਨ੍ਹਾਂ ਨੂੰ ਅੰਨ ਦਾ ਦਾਤਾ ਕਹਿ ਕੇ ਪੁਕਾਰਿਆ ਜਾਂਦਾ ਹੈ, ਇਸ ਬੀਜੇਪੀ ਦੀ ਜ਼ਾਲਮ ਸਰਕਾਰ, ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ, ਅੰਨ ਦੇ ਦਾਤੇ ਲੋਕਾਂ ਤੇ, ਮਿਹਨਤ ਕਰਨ ਵਾਲੇ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ, ਅੰਨ੍ਹੇਵਾਹ ਬੰਬਾਬਾਰੀ ਕੀਤੀ। ਗੁਰਮੁਖ ਪਿਆਰਿਓ, ਇਹ ਦੇਖੋ ਸਰਕਾਰ ਦੀਆਂ ਕਰਤੂਤਾਂ।
ਏਕਤਾ ਆਜ਼ਾਦ ਦੇ ਬਲਕਾਰ ਸਿੰਘ ਤਰੋੜਾ ਤਿਆਰ ਨੇ।
ਪਟਿਆਲੇ ਜ਼ਿਲ੍ਹੇ ਤੋਂ
ਗੋਲੀਆਂ ਚਲਾਉਣ ਵਾਲੇ ਅਫਸਰਾਂ ਨੂੰ ਸਨਮਾਨ ਕਰਨ ਵਾਲੀ ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਟਹਿਲ ਸਿੰਘ ਜਲਾਲਪੁਰ ਪੰਜ ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਬੀਕੇਯੂ ਏਕਤਾ ਆਜ਼ਾਦ ਦੇ ਬਲਕਾਰ ਸਿੰਘ ਕਰੋੜਾ ਤਿਆਰ ਰਹਿਣ।
ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਸੀਵਾਦ ਸਰਕਾਰਾਂ ਮੁਰਦਾਬਾਦ।
ਪਰਸੈਂਟ ਤੇ ਵੋਡਾ ਪ੍ਰੋਸੈਸ ਵੋਡਾਫੋਨ ਨੇ ਵੀਹ ਪਰਸੈਂਟ ਆ ਤੁਹਾਡੇ ਜਿਹੜੇ ਕਾਰਡ ਪਾਉਂਦੇ ਸੀਗਾ ਰੇਟ ਚੱਕ ਤੇ, ਉਹਦੇ ਨਾਲ ਤੁਸੀਂ ਇੱਕ ਸੌ ਨੌਂ ਕਰੋੜ ਬੰਦਾ ਇੰਡੀਆ ਦਾ ਫੋਨ ਵਰਤਦਾ ਟੱਚ ਪੈਂਤੀ ਮੋਬਾਈਲਾਂ ਬਿਨਾਂ ਵੀ, ਪਿਆਜ਼ਾਂ ਬਿਨਾਂ ਵੀ, ਆਹ ਜੀਰੀ ਦੇ ਕਣਕ ਬਿਨਾਂ ਦੇ ਬੱਚੇ ਦਾ ਤੁਹਾਨੂੰ ਰੋਟੀ ਮੰਗਣਗੇ ਭੁੱਖੇ ਪੇਟ, ਬਹੁਤ ਮੁਸ਼ਕਲ ਹੋ ਜਾਣਾ ਹੈ। ਇਸ ਕਰਕੇ ਰਹੇ ਸਮੇਂ ਨਾਲੇ ਜਿਵੇਂ ਆਪਾਂ
ਹਾਂ ਸਰ, ਕੀ ਨਾਮ ਹੈ?
ਗੁਰਧਿਆਨ ਸਿੰਘ ਸੋਹਣਾ, ਸੂਬਾ ਸੇਨਾ ਮੀਤ ਪ੍ਰਧਾਨ ਬੀਕੇਯੂ ਏਕਤਾ ਭਟੇੜੀ ਕਲਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਜਿਹੜਾ ਪ੍ਰਦਰਸ਼ਨ ਜਿਹੜੇ ਹਰਿਆਣਾ ਸਰਕਾਰ ਨੇ ਸਿੱਧੀਆਂ ਗੋਲੀਆਂ ਚਲਾਈਆਂ ਤੇ ਕਿਸਾਨਾਂ ਤੇ, ਸਾਡਾ ਇੱਕ ਸ਼ਹੀਦ ਹੋਇਆ ਸੁਖਕਰਨ ਸਿੰਘ ਸ਼ਹੀਦ ਹੋਇਆ ਸਿੱਧੀਆਂ ਗੋਲੀਆਂ ਮਾਰ ਕੇ। ਸਰਕਾਰ ਉਹ ਅਫਸਰਾਂ ਨੂੰ ਹਰਿਆਣਾ ਸਰਕਾਰ ਰਾਸ਼ਟਰਪਤੀ ਮੈਡਲ ਵਗੈਰਾ ਦੇ ਰਹੀ ਆ। ਉਹਦੇ ਕਰਕੇ ਜਿਹੜੇ ਕਿਸਾਨ ਲੋਕਾਂ ਦੇ ਢਿੱਡ ਭਰਦੇ ਨੇ ਫਸਲਾਂ ਪਾਲ ਪਾਲ ਕੇ, ਆਪਣੀਆਂ ਹੱਕੀ ਮੰਗਾਂ ਵਾਸਤੇ ਦਿੱਲੀ ਜਾ ਨਹੀਂ ਸਕਦੇ, ਉਹਨਾਂ ਪਰ ਸਿੱਧੀਆਂ ਗੋਲੀਆਂ ਮਾਰ ਰਹੇ ਨੇ, ਸਰਕਾਰ ਉਹਨਾਂ ਨੂੰ ਸਨਮਾਨਿਤ ਕਰ ਰਹੀ ਆ। ਉਹਦੇ ਕਰਕੇ ਪੂਰੇ ਹੈੱਡਕੁਆਟਰਾਂ ਪਰ, ਡੀਸੀ ਦਫ਼ਤਰਾਂ ਜਾਂ ਮਤਲਬ ਤਹਿਸੀਲਾਂ ਤੇ ਧਰਨੇ ਮੁਜ਼ਾਹਰੇ ਹੋ ਰਹੇ ਨੇ, ਉਹਨਾਂ ਦੇ ਬੀਜੇ ਸਰਕਾਰ, ਹਰਿਆਣਾ ਸਰਕਾਰ ਤੇ ਉਹ ਅਫਸਰਾਂ ਦੇ ਪੁਤਲੇ ਫੂਕੇ ਜਾ ਰਹੇ ਨੇ।
ਕੀ ਲੱਗਦਾ ਹਰਿਆਣੇ ਤੋਂ ਹਰਿਆਣੇ ਵੱਲੋਂ ਜਿਹੜਾ ਆਇਆ ਸੀ ਕਿ ਦਿੱਲੀ ਨੂੰ ਕਿਸਾਨ ਕੁਝ, ਲੇਕਿਨ ਬਾਰਡਰ ਵਾਲੇ ਤਾਂ ਕਿਸਾਨ ਬੈਠੇ ਹੈ, ਕਿੱਦਾਂ ਦੇਖਦੇ ਹੋ ਇਹ ਮੰਗਾਂ ਨੂੰ ਲੈ ਕੇ?
ਦੇਖੋ, ਜਿਹੜੀਆਂ ਇਹ ਮੰਗਾਂ ਨੇ, ਕਿਸਾਨੀ ਮੰਗਾਂ, ਦਸ ਮੰਗਾਂ ਨੇ, ਉਹ ਬੀਜੇਪੀ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ। ਜਦੋਂ ਬੀਜੇਪੀ ਸਰਕਾਰ ਸੱਤਾ 'ਚ ਆਈ ਤੇ ਉਹਨਾਂ ਇਹ ਮੰਗਾਂ ਮੰਨੀਆਂ ਤੀਆਂ ਵੀ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਵਾਂਗੇ, ਬਾਕੀ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ, ਇਹ ਸਾਰੇ ਮੰਗਾਂ ਉਹਨਾਂ ਨੇ ਮੰਨੀਆਂ ਮਿੱਤੀਆਂ, ਪਰ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਇਹਦੇ ਵਿੱਚ। ਉਹਦੇ ਕਰਕੇ ਦੇਖੋ, ਜਿਹੜੀ ਬੀਜੇਪੀ ਸਰਕਾਰ ਆ ਉਹ ਕਿਸਾਨ ਮਜ਼ਦੂਰ ਵਿਰੋਧੀ ਆ, ਕਿਉਂਕਿ ਕਾਰਪੋਰੇਟ ਸੈਕਟਰ ਨੂੰ ਉੱਪਰ ਚੱਕਦੀ ਜਾ ਰਹੀ ਆ, ਕਿਸਾਨ ਤੇ ਮਜ਼ਦੂਰਾਂ ਨੂੰ ਹੇਠਾਂ ਲੈ ਕੇ ਜਾਂਦੀ ਆ। ਉਹਦੇ ਵਿੱਚ ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਨੋਟਬੰਦੀ ਹੋ ਗਈ, ਕਦੇ ਕਰੋਨਾ ਟਾਈਮ ਹੋ ਗਿਆ, ਕਦੇ ਦੇਖੋ ਜਿਹੜਾ ਮਜ਼ਦੂਰ ਵੀ ਅੱਜ ਆ ਉਹ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕਦਾ, ਕਿਉਂਕਿ ਜੇ ਆਪਾਂ ਦੂਜੇ ਫੈਕਟਰੀ ਦੀ ਗੱਲ ਕਰਦੇ ਆ, ਸੱਤ ਹਜ਼ਾਰ ਅੱਠ ਹਜ਼ਾਰ ਰੁਪਏ ਤਨਖਾਹ ਲੋਕ ਕੰਮ ਕਰ ਰਹੇ ਨੇ, ਸੱਤ ਅੱਠ ਹਜ਼ਾਰ ਨਾਲ ਕਿਵੇਂ ਗੁਜ਼ਾਰਾ ਹੋ ਜਾਊਗਾ? ਉਹਦੇ ਕਰਕੇ ਜਿਹੜੀ ਬੀਜੇਪੀ ਸਰਕਾਰ ਕਾਰਪੋਰੇਟ ਸੈਕਟਰ ਨੂੰ ਵਧਾਵਾ ਦੇ ਰਹੀ ਆ, ਕਿਸਾਨ ਤੇ ਮਜ਼ਦੂਰ ਨੂੰ ਹੇਠਾਂ ਡੇਗ ਰਹੀ ਆ।
ਕੀ ਰਣਨੀਤੀ ਰਹੇਗੀ ਅੱਜ ਦੀ? ਸਿਰਫ ਇੱਥੇ ਧਰਨਾ ਪ੍ਰਦਰਸ਼ਨ ਕਰਨਾ ਹੈ ਜਾਂ ਡੀਸੀ ਦਫ਼ਤਰ ਵੱਲੋਂ ਵੀ ਕੁਝ ਕਰਨਾ ਹੈ?
ਦੇਖੋ, ਡੀਸੀ ਦਫ਼ਤਰ ਅੱਗੇ ਜਾ ਕੇ ਸਾਰੇ ਹੈੱਡਕੁਆਟਰਾਂ ਤੇ ਪੁਤਲੇ ਫੂਕੇ ਜਾਣਗੇ, ਹਰਿਆਣਾ ਸਰਕਾਰ ਤੇ ਭ੍ਰਿਸ਼ਟ ਅਫਸਰਾਂ ਦੇ, ਬੀਜੇਪੀ ਸਰਕਾਰ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਉਹ ਕਿਸਾਨ ਮਜ਼ਦੂਰ ਵਿਰੋਧੀ ਆ। ਕਿਸਾਨ ਕੋਈ ਆਤੰਕਵਾਦੀ ਤਾਂ ਹੈ ਨਹੀਂ। ਦੇਖੋ, ਜਦੋਂ ਕਿਸਾਨ ਜਿਹੜੇ ਪੰਜਾਬ ਦੇ ਲੋਕ, ਭਾਰਤ ਦੇ ਲੋਕ ਆਪਣੀ ਰਾਜਧਾਨੀ ਜਾ ਸਕਦੇ, ਜਦੋਂ ਅਸੀਂ ਹਰਿਆਣਾ ਦੇ ਬਾਰਡਰ ਤੇ ਗਏ, ਉੱਥੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਸਿੱਧੀਆਂ ਗੋਲੀਆਂ ਮਰਾਈਆਂ ਨੇ, ਅੱਥਰੂ ਗੈਸ ਗੇਰੇ ਨੇ, ਗੈਸ ਗੋਲੇ ਕਰਨ ਨੇ, ਕਿੰਨੇ ਹਜ਼ਾਰਾਂ ਮੁੰਡੇ ਸਾਡੇ ਫੱਟੜ ਹੋਏ ਨੇ, ਕਿੰਨੇ ਸ਼ਹੀਦ ਹੋਏ ਨੇ। ਉਹਦੇ ਕਰਕੇ ਦੇਖੋ, ਜੇ ਆਪਾਂ ਲੋਕਤੰਤਰ ਦੀ ਗੱਲ ਕਰੀਏ, ਲੋਕਤੰਤਰ ਤਾਂ ਨਹੀਂ ਹੈਗਾ। ਦੇਖੋ, ਲੋਕਾਂ ਵਾਸਤੇ ਹੋਰ ਕਾਨੂੰਨ ਆ, ਆਮ ਲੋਕਾਂ ਵਾਸਤੇ ਹੋਰ ਆ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਸਮੇਂ 'ਚ?
ਦੇਖੋ, ਅਸੀਂ ਜਿਹੜੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਲੜ ਰਹੇ ਹਾਂ, ਜਦ ਤੱਕ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਬੀਜੇਪੀ ਸਰਕਾਰ ਮੰਨੀ ਬੈਠੀ ਆ, ਮੰਨੀਆਂ ਹੋਈਆਂ ਮੰਗਾਂ ਨੇ, ਜਦ ਤੱਕ ਇਹ ਪੂਰੇ ਨਹੀਂ ਹੁੰਦਾ ਉਸ ਟਾਈਮ ਤੱਕ ਅਸੀਂ ਸੰਘਰਸ਼ ਲੜਾਂਗੇ। ਜਿਵੇਂ ਇਹਦੀ ਤਾਜ਼ਾ ਉਦਾਹਰਨ ਆਪਾਂ ਜਿਹੜੀ ਪਿੱਛੇ ਹੁਣ ਵੋਟਾਂ ਪਈਆਂ ਨੇ, ਉਹਦੇ ਜਿੱਥੇ ਜਿੱਥੇ ਅੰਦੋਲਨ ਦਾ ਪ੍ਰਭਾਵ ਰਿਹਾ, ਬੀਜੇਪੀ ਸਰਕਾਰ ਨੂੰ ਕਾਫੀ ਫਰਕ ਪਿਆ। ਦੇਖੋ, ਜੇ ਜਿਹੜੇ ਪੰਜ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਲੜ ਰਹੇ ਨੇ, ਉਹ ਆਪਣੀ ਹੱਕਾਂ ਮੰਗਾਂ ਵਾਸਤੇ ਲੜ ਰਹੇ ਨੇ, ਉਹ ਸਾਰੇ ਭਾਰਤ ਦੀਆਂ ਮੰਗਾਂ ਨੇ, ਉਹ ਕੋਈ ਕਿਸੇ ਇੱਕ ਬੰਦੇ ਦੀ ਮੰਗ ਨਹੀਂ ਹੈਗੀ। ਜੇ ਐਮਐਸਪੀ ਗਰੰਟੀ ਕਾਨੂੰਨ ਬਣਦਾ ਤਾਂ ਹਰ ਇੱਕ ਵਰਗ ਨੂੰ ਫਾਇਦਾ ਹੋਊਗਾ, ਕਿਉਂਕਿ ਹੁਣ ਆਪਾਂ ਗੱਲ ਕਰ ਰਹੇ ਹਾਂ ਜਿਵੇਂ ਐਮਐਸਪੀ ਜਿਹੜੀ ਚੀਜ਼ ਹੈ ਜੀਰੀ ਤੇ ਕਣਕ ਤੇ ਦਿੰਦੇ, ਲੋਕਾਂ ਨੂੰ ਪਤਾ ਜੇ ਮੰਡੀ ਦਾ ਰੇਟ ਦੋ ਹਜ਼ਾਰ ਆ, ਬਾਈ ਸੌ ਆ, ਤਾਂ ਆਪਾਂ ਵੱਧ ਤੋਂ ਵੱਧ ਕਿਸੇ ਨੇ ਕਣਕ ਜਾਂ ਜੀਰੀ ਲੈਣ ਨੂੰ ਤੇਈ ਸੌ ਮਿਲ ਜਾਂਦੀ ਆ। ਪਰ ਦੂਜੇ ਪਾਸੇ ਜਿਹੜੀਆਂ ਦੂਜੀਆਂ ਫਸਲਾਂ ਨੇ, ਜੇ ਉਹ ਮੰਡੀ ਦੇ ਵਿੱਚ ਪੰਜ ਰੁਪਏ ਜਾ ਰਹੀ ਆ, ਵਾਪਸ ਮੁੜ ਕੇ ਵੀਹ ਰੁਪਏ ਕਿਲੋ ਮੁੜਦੀ ਆ। ਜੇ ਆਪਾਂ ਨੂੰ ਪਤਾ ਹੋਊਗਾ ਵੀ ਹਾਂ ਆਹ ਗੋਭੀ ਪੰਜ ਰੁਪਏ ਕਿਲੋ ਆ, ਆਲੂ ਦਸ ਰੁਪਏ ਕਿਲੋ ਆ, ਤਾਂ ਉਹ ਇੱਕ ਦੋ ਰੁਪਏ ਦੇ ਫਸਲਾਂ ਲੋਕਾਂ ਨੂੰ ਮਿਲ ਜਾਊਗੀ, ਲੋਕਾਂ ਦੀ ਲੁੱਟ ਖਸੁੱਟ ਨਹੀਂ ਹੋਣੀ। ਇਹ ਸਾਡਾ ਉਹ ਸੀ।